ਦੇਖੋ, ਵੀਡੀਓ ਕੱਟ ਕੇ ਪਾਈ ਜਾਂ ਨਹੀਂ ਪਾਈ ਇਹਦੇ ਬਾਰੇ ਮੈਂ ਨਹੀਂ ਪਤਾ, ਪਰ ਜਿਹੜੀ ਫੋਟੋ ਹੈ ਉਹ ਇੱਕ ਹਿੱਸੇ ਦੀ ਪਾਈ ਗਈ ਹੈ ਜਿਹਦੇ ਵਿੱਚ ਮੈਂ ਹੱਥ ਜੋੜ ਕੇ ਖੜਾ ਦਿਸ ਰਿਹਾ। ਪਰ ਸਾਡੇ ਮੁੰਡਿਆਂ ਨੇ ਫੇਸਬੁੱਕ ਦੇ ਉੱਤੇ ਦੋਨੋਂ ਫੋਟੋਆਂ ਪਾਤੀਆਂ। ਹੁਣ ਗੱਲ ਅਗਲੀ ਆਉਂਦੀ ਹੈ ਕਿ ਰਵਨੀਤ ਸਿੰਘ ਬਿੱਟੂ ਮੇਰਾ ਬਹੁਤ ਨੇੜੇ ਦਾ ਰਿਸ਼ਤੇਦਾਰ ਹੈ। ਸੋ ਉਹ ਫੋਟੋ ਉਹਨਾਂ ਨੇ ਇੱਕ ਹਿੱਸਾ ਪਾਤੀ, ਜੇ ਦੂਜਾ ਹਿੱਸਾ ਪਾਉਂਦੀ ਵੀ ਇੱਕ ਬੰਦਾ ਫਤਿਹ ਬੁਲਾ ਰਿਹਾ ਐ ਮੈਨੂੰ ਤੇ ਮੈਂ ਉਹਦਾ ਜਵਾਬ ਦੇ ਰਿਹਾ, ਫਿਰ ਉਹ ਕਾਫੀ ਲੋਕਾਂ ਨੂੰ ਸਮਝ ਆ ਜਾਣੀ ਸੀ। ਦੂਜੀ ਗੱਲ ਤੁਸੀਂ ਕਹਿੰਦੇ ਹੋ ਕਿ ਯਾਰੀ ਵਾਲੀ ਗੱਲ, ਸੋ ਉਹ ਗੱਲ ਜੇ ਸਾਹਮਣੇ ਆ ਕੇ ਕੋਈ ਫਤਿਹ ਬੁਲਾਵੇ, ਮੇਰੀ ਫਤਿਹ ਬੁਲਾਉਣੀ ਤਾਂ ਚਲੋ ਜਾਣ ਪਛਾਣ ਹੁੰਦੀ ਹੈ ਹਰ ਇੱਕ ਰਿਸ਼ਤੇਦਾਰ ਦੀ, ਤੇ ਸਾਡੀ ਆਈਡੀਓਲੋਜੀ ਅੱਡ ਹੈ। ਅੱਜ ਰਵਨੀਤ ਸਿੰਘ ਬਿੱਟੂ ਬੀਜੇਪੀ 'ਚ ਹੈ, ਮੈਂ ਮੁੱਢ ਤੋਂ ShiromaniAkaliDalAmritsar 'ਚ ਹਾਂ। ਪ੍ਰਧਾਨ ਸਾਹਿਬ ਨੇ ਹਾਸੇ ਵਿੱਚ ਕਿਹਾ ਕਿ ਰਵਨੀਤ ਬਿੱਟੂ ਤੇ ਮੈਂ, ਮਤਲਬ ਮਾਨ ਸਾਹਿਬ, ਪਾਰਲੀਮੈਂਟ 'ਚ ਜਦੋਂ ਇਕੱਠੇ ਸੀ ਤਾਂ ਸਾਡੀ ਉਸ ਟਾਈਮ ਦੀ ਦੋਸਤੀ ਹੈ, ਭਾਵ ਜਾਣ ਪਛਾਣ ਹੈ, ਹੱਸ ਕੇ ਉਹਨਾਂ ਨੇ ਇਹ ਗੱਲ ਕਹੀ। ਪਰ ਉਸ ਤੋਂ ਬਾਅਦ ਜਿਹੜੀ ਗੱਲ ਮੀਡੀਆ ਸਾਹਮਣੇ ਰਵਨੀਤ ਸਿੰਘ ਨੇ ਕੀਤੀ, ਉਹ ਜ਼ਰੂਰ ਆਪ ਜੀ ਦੇਖੋ ਵੀ, ਬੇਸ਼ੱਕ ਉਹ ਨਸ਼ਰ ਵੀ ਕਰੋ। ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ, ਹੁਣ ਮੈਂ ਇੱਥੇ ਗੱਲ ਕੀ ਐਮਫਸਾਈਜ਼ ਕਰਦਾ, ਸਟ੍ਰੈਸ ਕਰਦਾ ਕਿ ਇੱਕ ਰਾਜਨੀਤਿਕ ਬੰਦਾ ਜਿਹੜਾ ਆਪਣਾ ਮੁਲਕ ਬਣਾਉਣਾ ਚਾਹੁੰਦਾ ਹੈ, ਉਹ ਹੁਕਮਰਾਨ ਉਹਨੂੰ ਟਾਈਮ ਨਹੀਂ ਦੇ ਰਿਹਾ। ਉਹਦੀ ਪੋਲਿਟਿਕਸ ਕਹਿ ਲਓ, ਉਹਦੇ ਤੇ ਗੁਰੂ ਦੀ ਕਿਰਪਾ ਕਹਿ ਲਓ ਕਿ ਵਿਰੋਧੀ ਲੋਕ ਆਪਣਾ ਟਾਈਮ ਉਹਨੂੰ ਦੇ ਰਹੇ ਨੇ, ਪਰ ਉਹ ਵਿਰੋਧੀਆਂ ਦੀ ਗੱਲ ਨਹੀਂ ਕਰ ਰਹੇ, ਉਹਨਾਂ ਦੇ ਟਾਈਮ ਵਿੱਚ ਆਪਣੇ ਏਜੰਡੇ ਦੀ ਗੱਲ ਕਰਦੇ ਨੇ। ਜੇ ਬਿੱਟੂ ਇਹ ਕਹਿੰਦਾ ਰਵਨੀਤ ਸਿੰਘ ਕਿ ਅਸੀਂ ਟਾਈਮ ਦਵਾਇਆ, ਤਾਂ ਉਹ ਟਾਈਮ ਮਾਨ ਸਾਹਿਬ ਨੇ ਕੋਈ ਆਪਣਾ ਕੋਟਾ ਲਿਆ ਉਹਦੇ 'ਚ, ਕੋਈ ਪੈਟਰੋਲ ਪੰਪ ਲੈ ਲਿਆ ਉਸ ਟਾਈਮ 'ਚ। ਉਸ ਟਾਈਮ 'ਚ ਵਿੱਚ ਸਿੱਖ ਕੌਮ ਦੀ ਗੱਲ ਪਾਰਲੀਮੈਂਟ ਦੇ ਅੱਜ ਵੀ ਰਿਕਾਰਡ 'ਚ ਆ ਗਈ। ਉਹ ਟਾਈਮ ਨੂੰ ਅਸੀਂ ਕੌਮ ਲਈ ਵਰਤਿਆ ਕਿ ਕੌਮਾਂ ਦੀਆਂ ਦੁਸ਼ਮਣੀਆਂ ਤੇ ਦੋਸਤੀਆਂ ਨਹੀਂ ਹੁੰਦੀਆਂ, ਕੌਮਾਂ ਦੇ ਮੁਫਾਦ ਹੁੰਦੇ ਨੇ। ਅਸੀਂ ਆਪਣੇ ਮੁਫਾਦ ਤੋਂ ਪਿੱਛੇ ਨਹੀਂ ਹਟੇ। ਅੱਗੇ ਰਵਨੀਤ ਖੜਾ ਹੈ ਜਾਂ ਮਤਲਬ ਕਹਿਣ ਤੇ ਕੋਈ ਹੋਰ ਖੜਾ ਹੈ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਡਾ ਸਟੈਂਡ ਮੁੱਢੋਂ ਸਪਸ਼ਟ ਹੈ, ਅਸੀਂ ਅੱਜ ਵੀ ਉੱਥੇ। ਔਰ ਉਸਨੇ ਕਿਹਾ ਆਪਣੀ ਆਪਣੀ ਜ਼ੁਬਾਨ ਤੋਂ ਕਿਹਾ ਸਰਦਾਰ ਰਵਨੀਤ ਸਿੰਘ ਨੇ ਕਿ ਮਾਨ ਸਾਹਿਬ ਦੀ ਅਸੀਂ ਇੱਜ਼ਤ ਕਰਦੇ ਹਾਂ, ਇਹ ਆਪਣੇ ਸਟੈਂਡ ਦੇ ਪੱਕੇ ਨੇ। ਇਸ ਤੋਂ ਜ਼ਿਆਦਾ ਕੀ ਚਾਹੀਦਾ?
ਨਹੀਂ, ਦੇਖੋ, ਜਿਹੜਾ ਤੁਸੀਂ ਜੈ ਸ਼੍ਰੀ ਰਾਮ ਦੀ ਗੱਲ ਕੀਤੀ ਹੈ, ਸਾਡਾ ਜਿਹੜਾ ਕੈਂਡੀਡੇਟ ਹੈ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ, ਨਵਨੀਤ ਕੁਮਾਰ ਗੋਪੀ। ਜੇ ਉਹ ਆਪਣੇ ਜਾਣ ਤੋਂ ਪਹਿਲਾਂ ਮੰਦਿਰ ਦੇ ਵਿੱਚ ਮੱਥਾ ਟੇਕ ਆਉਂਦਾ ਹੈ ਤਾਂ ਸਾਨੂੰ ਇਹਦੇ ਵਿੱਚ ਕੀ ਆਬਜੈਕਸ਼ਨ ਹੋਣਾ ਚਾਹੀਦਾ?
ਤੁਸੀਂ ਦੇਖ ਰਹੇ ਹੋ Daily Punjab News ਤੇ ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਤਾਂ LudhianaWest ਦੀਆਂ ਚੋਣਾਂ ਦਾ ਮਾਹੌਲ ਚੱਲਦਾ ਹੈ, ਜਿਸ ਦੇ ਵਿੱਚ ਬੀਤੇ ਦਿਨ ਜਿਹੜੇ ShiromaniAkaliDalAmritsar ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨਾਮਜ਼ਦਗੀ ਲੈ ਕੇ ਪੱਤਰ ਨੂੰ ਜਿਹੜੇ ਉੱਥੇ ਪਹੁੰਚੇ ਸਨ, ਤਾਂ ਪੂਰੀ ਸਮੁੱਚੀ ਟੀਮ ਜਿਹੜੀ ਆ ਉੱਥੇ ਪਹੁੰਚੀ ਸੀ। ਤਾਂ ਉੱਥੇ ਇੱਕ ਫੋਟੋ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਹੱਥ ਜੋੜੇ ਜਿਹੜੇ ਆ ਉਹ ਦੇਖੇ ਜਾ ਸਕਦੇ ਸਨ। ਤਾਂ ਸੋਸ਼ਲ ਮੀਡੀਆ ਤੇ ਇੱਕ ਅਲੱਗ ਤੋਂ ਚਰਚਾ ਛਿੜੀ ਹੋਈ ਸੀ, ਕਿਤੇ ਨਾ ਕਿਤੇ ਵਿਅੰਗ ਕੱਸੇ ਜਾ ਰਹੇ ਸਨ। ਤਾਂ ਇਸ ਵਕਤ ਸਾਡੇ ਨਾਲ ਪ੍ਰੋਫੈਸਰ ਮਹਿੰਦਰਪਾਲ ਜੀ ਨੇ, ਤਾਂ ਸਾਰੀ ਗੱਲਬਾਤ ਕਰਾਂਗੇ ਤੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪ੍ਰੋਫੈਸਰ ਸਾਹਿਬ, ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਤੁਹਾਡੇ ਹੱਥ ਜੋੜੇ ਨੇ, ਸਾਹਮਣੇ ਬੀਜੇਪੀ ਵਿਰੋਧੀ ਧਿਰ ਦੇ ਨੇਤਾ ਪਹਿਲੋਂ ਜਿਹੜੋ ਕਾਂਗਰਸ ਦੇ ਵਿੱਚ ਸੀਗੇ ਤੇ ਉਹ ਸੀਗੇ, ਤਾਂ ਕੀ ਸਾਰੀ ਗੱਲਬਾਤ ਹੋਈ ਹੈ?
ਓ ਵਾਹਿਗੁਰੂ ਜੀ ਕੀ ਫਤਿਹ।
ਉਹ ਵੀਡੀਓ ਜਿਹੜੀ ਹੈ ਕੱਟ-ਕੱਟ ਕੇ ਪਾਈ ਜਾ ਰਹੀ ਹੈ, ਕਿਸ ਤਰ੍ਹਾਂ ਦੀ ਗੱਲਬਾਤ ਵੀ ਹੋ ਰਹੀ ਹੈ? ਤਾਂ ਇੱਥੇ ਮਾਨ ਸਾਹਿਬ ਜਿਹੜੇ ਆ ਉਹ ਯਾਰੀ ਪੱਕੀ ਹੋਣ ਦੀ ਜਾਂ ਪਹਿਲਾਂ ਵਾਲੀ ਯਾਰੀ ਦੀ ਗੱਲ ਕਰਦੇ ਨੇ?
ਨਹੀਂ, ਦੇਖੋ, ਵੀਡੀਓ ਕੱਟ ਕੇ ਪਾਈ ਜਾਂ ਨਹੀਂ ਪਾਈ ਇਹਦੇ ਬਾਰੇ ਮੈਂ ਨਹੀਂ ਪਤਾ, ਪਰ ਜਿਹੜੀ ਫੋਟੋ ਹੈ ਉਹ ਇੱਕ ਹਿੱਸੇ ਦੀ ਪਾਈ ਗਈ ਹੈ ਜਿਹਦੇ ਵਿੱਚ ਮੈਂ ਹੱਥ ਜੋੜ ਕੇ ਖੜਾ ਦਿਸ ਰਿਹਾ। ਉਹ ਹੋਇਆ ਕੀ ਕਿ ਪਹਿਲਾਂ ਉਹਨਾਂ ਨੇ ਫਤਿਹ ਬੁਲਾਈ, ਉਹ ਫੋਟੋ ਕਿਸੇ ਬੱਚੇ ਨੇ ਨਹੀਂ ਪਾਈ ਜਾਂ ਜਾਣ ਕੇ ਨਹੀਂ ਪਾਈ ਜਾਂ ਅਚਾਨਕ ਨਹੀਂ ਪਾਈ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿੰਦਾ, ਮੈਨੂੰ ਪਤਾ ਵੀ ਨਹੀਂ ਕਿਹਨੇ ਪਾਈ ਹੈ। ਪਰ ਜਦੋਂ ਉਹਦੀ ਫਤਿਹ ਦਾ ਜਵਾਬ ਮੈਂ ਫਤਿਹ ਹੀ ਦਿੱਤਾ, ਮੈਂ ਐ ਹੱਥ ਚੱਕੇ ਤਾਂ ਉਹ ਫੋਟੋ ਉਹਨਾਂ ਨੇ ਖਿੱਚ ਲਈ। ਪਰ ਸਾਡੇ ਮੁੰਡਿਆਂ ਨੇ ਫੇਸਬੁੱਕ ਦੇ ਉੱਤੇ ਦੋਨੋਂ ਫੋਟੋਆਂ ਪਾਤੀਆਂ। ਹੁਣ ਗੱਲ ਅਗਲੀ ਆਉਂਦੀ ਹੈ ਕਿ ਰਵਨੀਤ ਸਿੰਘ ਬਿੱਟੂ ਮੇਰਾ ਬਹੁਤ ਨੇੜੇ ਦਾ ਰਿਸ਼ਤੇਦਾਰ ਹੈ, ਮੈਂ ਔਰ ਉਹ ਅੱਜ ਦਾ ਨਹੀਂ ਹੈ। ਜੇ ਮੈਂ ਉਹਨੂੰ ਮਿਲਣਾ ਹੋਵੇ, ਜਿੱਥੇ ਮੈਂ ਵਿਆਹਿਆ ਹੋਇਆ ਉੱਥੇ ਹੀ ਰਵਨੀਤ ਸਿੰਘ ਬਿੱਟੂ ਦੇ ਭੈਣ ਵਿਆਹੇ ਹੋਏ ਨੇ ਇੱਕੋ ਘਰ 'ਚ। ਮੈਂ ਵੀ ਮੋਫਰ ਪਰਿਵਾਰ 'ਚ ਵਿਆਹਿਆ ਤੇ ਉਹਨਾਂ ਦੀ ਭੈਣ ਵੀ ਮੋਫਰ ਪਰਿਵਾਰ 'ਚ ਵਿਆਹੀ ਹੈ। ਸੋ ਮੇਰੇ ਲਈ ਰਵਨੀਤ ਸਿੰਘ ਬਿੱਟੂ ਨਾ ਤਾਂ ਨਵਾਂ ਹੈ, ਨਾ ਅਣਜਾਣ ਹੈ, ਨਾ ਮੈਂ ਆਪਣੀ ਕੋਈ ਇੰਟਰੋਡਕਸ਼ਨ ਕਰਾਣੀ ਹੈ। ਸੋ ਜਿਹੜਾ ਪਰਿਵਾਰ ਦੇ ਵਿੱਚ ਉਹਦੀ ਭੈਣ ਕਰੀਬ ਵੀਹ ਇੱਕੀ ਸਾਲ ਤੋਂ ਵਿਆਹੀ ਹੋਈ ਹੈ, ਕਿਉਂਕਿ ਸਾਡੇ ਬੱਚੇ ਵੀ ਜਵਾਨ ਹੋ ਗਏ ਉਹਨਾਂ ਦੇ, ਉਸੇ ਪਰਿਵਾਰ ਵਿੱਚ ਮੈਂ ਤੇਤੀ ਸਾਲ ਤੋਂ ਵਿਆਹਿਆ ਹੋਇਆ। ਸੋ ਇਹਦੇ ਵਿੱਚ ਤਾਂ ਜਿਹੜੀ ਫੋਟੋ ਦੀ ਸੱਚਾਈ ਹੈ, ਇੱਕ ਤਾਂ ਮੈਂ ਇਹ ਕਿ ਉਹ ਫੋਟੋ ਉਹਨਾਂ ਨੇ ਇੱਕ ਹਿੱਸਾ ਪਾਤੀ, ਜੇ ਦੂਜਾ ਹਿੱਸਾ ਪਾਉਂਦੀ ਵੀ ਇੱਕ ਬੰਦਾ ਫਤਿਹ ਬੁਲਾ ਰਿਹਾ ਐ ਮੈਨੂੰ ਤੇ ਮੈਂ ਉਹਦਾ ਜਵਾਬ ਦੇ ਰਿਹਾ, ਫਿਰ ਉਹ ਕਾਫੀ ਲੋਕਾਂ ਨੂੰ ਸਮਝ ਆ ਜਾਣੀ ਸੀ। ਦੂਜੀ ਗੱਲ ਤੁਸੀਂ ਕਹਿੰਦੇ ਹੋ ਕਿ ਯਾਰੀ ਵਾਲੀ ਗੱਲ, ਪ੍ਰਧਾਨ ਸਾਹਿਬ ਨੇ ਹਾਸੇ ਵਿੱਚ ਕਿਹਾ ਕਿ ਰਵਨੀਤ ਬਿੱਟੂ ਤੇ ਮੈਂ, ਮਤਲਬ ਮਾਨ ਸਾਹਿਬ, ਪਾਰਲੀਮੈਂਟ 'ਚ ਜਦੋਂ ਇਕੱਠੇ ਸੀ ਤਾਂ ਸਾਡੀ ਉਸ ਟਾਈਮ ਦੀ ਦੋਸਤੀ ਹੈ, ਭਾਵ ਜਾਣ ਪਛਾਣ ਹੈ, ਹੱਸ ਕੇ ਉਹਨਾਂ ਨੇ ਇਹ ਗੱਲ ਕਹੀ। ਪਰ ਉਸ ਤੋਂ ਬਾਅਦ ਜਿਹੜੀ ਗੱਲ ਮੀਡੀਆ ਸਾਹਮਣੇ ਰਵਨੀਤ ਸਿੰਘ ਨੇ ਕੀਤੀ, ਉਹ ਜ਼ਰੂਰ ਆਪ ਜੀ ਦੇਖੋ ਵੀ, ਬੇਸ਼ੱਕ ਉਹ ਨਸ਼ਰ ਵੀ ਕਰੋ। ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਕਿ ਜਦੋਂ ਪ੍ਰਧਾਨ ਸਾਹਿਬ ਤੇ ਅਸੀਂ ਪਾਰਲੀਮੈਂਟ 'ਚ ਹੁੰਦੇ ਸੀ, ਹਾਲਾਂਕਿ ਉਹ ਉਸ ਟਾਈਮ ਕਾਂਗਰਸ ਸੀਗਾ, ਇਹਨੂੰ ਥੋੜਾ ਜਿਹਾ ਧਿਆਨ ਨਾਲ ਲੋਕ ਸੁਣਨ, ਮੈਂ ਤੁਹਾਡੇ ਰਾਹੀਂ ਬੇਨਤੀ ਕਰਦਾ। ਉਹ ਕਹਿੰਦਾ ਕਿ ਜਦੋਂ ਪ੍ਰਧਾਨ ਸਾਹਿਬ ਪਾਰਲੀਮੈਂਟ 'ਚ ਸੀ ਤਾਂ ਉਹਨਾਂ ਨੂੰ ਹਕੂਮਤ ਬੋਲਣ ਨੂੰ ਟਾਈਮ ਨਹੀਂ ਦਿੰਦੀ ਸੀ ਜਾਣ ਕੇ, ਕਿਉਂਕਿ ਇਹ ਇਕੱਲੇ ਐਮਪੀ ਸੀ। ਉਹਦੇ ਕਰਕੇ ਉਹਨਾਂ ਤੁਹਾਡਾ ਟਾਈਮ ਹੈ ਨਹੀਂ ਜੀ, ਘੱਟ ਹੈ ਜੀ, ਛੇਤੀ ਖਤਮ ਕਰੋ ਜੀ, ਉਹਨਾਂ ਦੀ ਗੱਲ ਪੂਰੀ ਨਹੀਂ ਸੀ ਹੁੰਦੀ। ਕਹਿੰਦੇ ਅਸੀਂ ਪੰਜਾਬ ਵਾਲੇ ਐਮਪੀਆਂ ਨੇ ਜਾ ਕੇ ਕਿਹਾ ਕਿ ਨਹੀਂ, ਇਹਨਾਂ ਨੂੰ ਬੋਲਣ ਦਾ ਪੂਰਾ ਟਾਈਮ ਦੇਣਾ ਚਾਹੀਦਾ, ਬੇਸ਼ੱਕ ਸਾਡੇ ਵਾਲਾ ਟਾਈਮ ਦੇ ਦਿਓ। ਇਹ ਪੰਜਾਬ ਦੀ ਗੱਲ ਕਰਨਗੇ। ਉਹ ਅੱਗੇ ਇਹ ਕਹਿੰਦਾ ਕਿ ਬੇਸ਼ੱਕ ਇਹਨਾਂ ਨੇ ਗੱਲ ਆਪਣੇ ਹਿਸਾਬ ਨਾਲ ਕੀਤੀ ਹੈ, ਪਰ ਸਾਡਾ ਤਾਂ ਇਹਨਾਂ ਨੂੰ ਟਾਈਮ ਦਿਵਾਉਣ ਦਾ ਕਾਰਨ ਸੀ ਕਿ ਇਹ ਪੰਜਾਬ ਦੇ ਨੇ, ਇਹਨਾਂ ਨੂੰ ਗੱਲ ਕਰਨ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ। ਹੁਣ ਮੈਂ ਇੱਥੇ ਗੱਲ ਕੀ ਐਮਫੇਸਾਈਜ਼ ਕਰਦਾ, ਸਟ੍ਰੈਸ ਕਰਦਾ ਕਿ ਇੱਕ ਰਾਜਨੀਤਿਕ ਬੰਦਾ ਜਿਹੜਾ ਆਪਣਾ ਮੁਲਕ ਬਣਾਉਣਾ ਚਾਹੁੰਦਾ ਹੈ, ਉਹ ਹੁਕਮਰਾਨ ਉਹਨੂੰ ਟਾਈਮ ਨਹੀਂ ਦੇ ਰਿਹਾ। ਉਹਦੀ ਪੋਲਿਟਿਕਸ ਕਹਿ ਲਓ, ਉਹਦੇ ਤੇ ਗੁਰੂ ਦੀ ਕਿਰਪਾ ਕਹਿ ਲਓ ਕਿ ਵਿਰੋਧੀ ਲੋਕ ਆਪਣਾ ਟਾਈਮ ਉਹਨੂੰ ਦੇ ਰਹੇ ਨੇ, ਪਰ ਉਹ ਵਿਰੋਧੀਆਂ ਦੀ ਗੱਲ ਨਹੀਂ ਕਰ ਰਹੇ, ਉਹਨਾਂ ਦੇ ਟਾਈਮ ਵਿੱਚ ਆਪਣੇ ਏਜੰਡੇ ਦੀ ਗੱਲ ਕਰਦੇ ਨੇ। ਭਾਵ ਉਹਨਾਂ ਨੇ ਵਿਰੋਧੀ ਦਾ ਟਾਈਮ ਲੈ, ਵਿਰੋਧੀ ਪਾਰਟੀ ਮੈਂ ਕਹਿੰਦਾ, ਵਿਰੋਧੀ ਪਾਰਟੀ ਦਾ ਟਾਈਮ ਲੈ ਕੇ ਨਿੱਜਰ ਸਾਹਿਬ ਦੀ, ਖੰਡਾ ਸਾਹਿਬ ਦੀ ਤੇ ਹੋਰ ਜਿੰਨੇ ਸ਼ਹੀਦ, ਈਵਨ ਪੰਨੂ ਸਾਹਿਬ ਦੇ ਉੱਤੇ ਜਿਹੜਾ ਅਟੈਂਪਟ ਕਰਨ ਦੀ ਸੀ, ਉਹ ਗੱਲ ਕੀਤੀ ਹੈ। ਇਹ ਗੱਲ ਕਰਨ ਨਹੀਂ ਦਿੱਤੀ ਜਾਂਦਾ ਵੀ ਜੇ ਬਿੱਟੂ ਇਹ ਕਹਿੰਦਾ ਰਵਨੀਤ ਸਿੰਘ ਕਿ ਅਸੀਂ ਟਾਈਮ ਦਵਾਇਆ, ਤਾਂ ਉਹ ਟਾਈਮ ਮਾਨ ਸਾਹਿਬ ਨੇ ਕੋਈ ਆਪਣਾ ਕੋਟਾ ਲਿਆ ਉਹਦੇ ਚ, ਕੋਈ ਪੈਟਰੋਲ ਪੰਪ ਲੈ ਲਿਆ ਉਸ ਟਾਈਮ 'ਚ? ਉਸ ਟਾਈਮ 'ਚ ਵਿੱਚ ਸਿੱਖ ਕੌਮ ਦੀ ਗੱਲ ਪਾਰਲੀਮੈਂਟ ਦੇ ਅੱਜ ਵੀ ਰਿਕਾਰਡ 'ਚ ਆ ਗਈ, ਉਹ ਟਾਈਮ ਨੂੰ ਅਸੀਂ ਕੌਮ ਲਈ ਵਰਤਿਆ। ਸੋ ਉਹ ਗੱਲ ਜੇ ਸਾਹਮਣੇ ਆ ਕੇ ਕੋਈ ਫਤਿਹ ਬੁਲਾਵੇ, ਮੇਰੀ ਫਤਿਹ ਬੁਲਾਉਣੀ ਤਾਂ ਚਲੋ ਜਾਣ ਪਛਾਣ ਹੁੰਦੀ ਹੈ ਹਰ ਇੱਕ ਰਿਸ਼ਤੇਦਾਰ ਦੀ, ਤੇ ਸਾਡੀ ਆਈਡੀਓਲੋਜੀ ਅੱਡ ਹੈ। ਅੱਜ ਰਵਨੀਤ ਸਿੰਘ ਬਿੱਟੂ ਬੀਜੇਪੀ 'ਚ ਹੈ, ਮੈਂ ਮੁੱਢ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 'ਚ ਹਾਂ, ਤੇ ਜਿਨ੍ਹਾਂ ਦੇ ਘਰ ਅਸੀਂ ਦੋਨੋਂ ਰਿਸ਼ਤੇਦਾਰ ਹਾਂ, ਰਵਨੀਤ ਸਿੰਘ ਤੇ ਮੈਂ ਆਪਣੇ ਆਪਣੇ ਹਿਸਾਬ ਨਾਲ, ਉਹ ਪਰਿਵਾਰ, ਇਹ ਵੀ ਤੁਹਾਨੂੰ ਮੈਂ ਇੱਥੇ ਰਿਕਾਰਡ 'ਚ ਕਹਿਣਾ, ਉਹ ਪਰਿਵਾਰ ਉਹ ਹੈ ਸਰਦਾਰ ਅਜੀਤ ਇੰਦਰ ਸਿੰਘ ਮੋਫਰ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਅੱਜ ਤੱਕ ਇੱਕ ਹੀ ਐਮਐਲਏ ਹੋਇਆ ਉੱਨੀ ਸੌ ਸਤਾਨਵੇਂ 'ਚ ਸਾਡੀ ਪਾਰਟੀ ਦਾ, ਮਾਨ ਸਾਹਿਬ ਦੀ ਪਾਰਟੀ ਦਾ, ਉਹ ਅਜੀਤ ਇੰਦਰ ਸਿੰਘ ਮੋਫਰ ਹੀ ਸੀਗਾ।
ਜਿਹਦੇ ਜਿਸ ਘਰ 'ਚ ਇਹ ਅਸੀਂ ਦੋਨੇ ਰਿਸ਼ਤੇਦਾਰ ਹਾਂ। ਸੋ ਉਹ ਸਾਡੀ ਪਾਰਟੀ ਤੋਂ ਸ਼ੁਰੂ ਹੋ ਕੇ ਬਾਅਦ 'ਚ ਕਾਂਗਰਸ ਚਲੇ ਗਏ, ਉੱਥੋਂ ਵੀ ਐਮਐਲਏ ਬਣ ਗਏ, ਪਰ ਸਾਡੇ ਕੋਲ ਵੀ ਅੱਜ ਤੱਕ ਰਿਕਾਰਡ 'ਚ ਇੱਕੋ ਹੀ ਐਮਐਲਏ ਹੈ ਤੇ ਉਹ ਉਹੀ ਪਰਿਵਾਰ ਦਾ ਬੰਦਾ ਹੈ, ਤੇ ਉਹ ਵੀ ਪਹਿਲੀ ਵਾਰ ਸਾਡੀ ਪਾਰਟੀ ਤੋਂ ਜਿੱਤਿਆ ਸੀ। ਬਾਅਦ 'ਚ ਉਹਨੇ ਆਪਣਾ ਸੁਭਾਅ ਬਦਲ ਲਿਆ, ਆਪਣੇ ਵਿਚਾਰ ਬਦਲ ਲਏ, ਨਹੀਂ ਬਦਲੇ, ਆਪਣਾ ਪੋਲੀਟੀਕਲ ਉਹਨੇ ਫਿਊਚਰ ਦੇਖਿਆ, ਇਹ ਦੁਨਿਆਵੀ ਕੰਮ ਹੈ। ਬਟ ਉਹਨਾਂ ਦੇ ਨਾਲ ਰਿਸ਼ਤੇਦਾਰੀ ਅੱਡ ਚੀਜ਼ ਹੈ। ਆਈਡੀਓਲੋਜੀਕਲੀ ਵੀ ਉਹ ਸਾਡੇ ਨਾਲ ਸਾਡੀ ਪਾਰਟੀ ਤੋਂ ਐਮਐਲਏ ਬਣੇ ਹੋਏ ਨੇ ਔਰ ਪੰਜਾਬ ਵਿਧਾਨ ਸਭਾ 'ਚ ਬੋਲਦੇ ਰਹੇ ਨੇ। ਇਸ ਕਰਕੇ ਮੈਂ ਇਹ ਕਹਿਣਾ, ਪ੍ਰਧਾਨ ਸਾਹਿਬ ਨੇ ਇੱਕ ਵਾਰੀ ਮੈਨੂੰ ਦੱਸਿਆ ਸੀ, ਮਾਨ ਸਾਹਿਬ ਨੇ, ਫਰਾਂਸ ਦਾ ਇੱਕ ਕੋਈ ਸਕਾਲਰ ਹੈ, ਉਹਨੇ ਅੰਗਰੇਜ਼ੀ 'ਚ ਕਿਹਾ, ਮੈਂ Punjabi 'ਚ ਦੱਸਦਾ, ਉਹਨੇ ਫ੍ਰੈਂਚ 'ਚ ਕਿਹਾ ਸੀ, ਮੈਂ Punjabi 'ਚ ਦੱਸਦਾ ਕਿ ਕੌਮਾਂ ਦੀਆਂ ਦੁਸ਼ਮਣੀਆਂ ਤੇ ਦੋਸਤੀਆਂ ਨਹੀਂ ਹੁੰਦੀਆਂ, ਕੌਮਾਂ ਦੇ ਮੁਫਾਦ ਹੁੰਦੇ ਨੇ। ਅਸੀਂ ਆਪਣੇ ਮੁਫਾਦ ਤੋਂ ਪਿੱਛੇ ਨਹੀਂ ਹਟੇ। ਅੱਗੇ ਰਵਨੀਤ ਖੜਾ ਹੈ ਜਾਂ ਮਤਲਬ ਕਹਿਣ ਤੇ ਕੋਈ ਹੋਰ ਖੜਾ ਹੈ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਡਾ ਸਟੈਂਡ ਮੁੱਢੋਂ ਸਪਸ਼ਟ ਹੈ, ਅਸੀਂ ਅੱਜ ਵੀ ਉੱਥੇ। ਔਰ ਉਸਨੇ ਕਿਹਾ, ਆਪਣੀ ਆਪਣੀ ਜ਼ੁਬਾਨ ਤੋਂ ਕਿਹਾ ਸਰਦਾਰ ਰਵਨੀਤ ਸਿੰਘ ਨੇ ਕਿ ਮਾਨ ਸਾਹਿਬ ਦੀ ਅਸੀਂ ਇੱਜ਼ਤ ਕਰਦੇ ਹਾਂ, ਇਹ ਆਪਣੇ ਸਟੈਂਡ ਦੇ ਪੱਕੇ ਨੇ। ਇਸ ਤੋਂ ਜ਼ਿਆਦਾ ਕੀ ਚਾਹੀਦਾ?
ਜੀ ਬਿਲਕੁਲ। ਪ੍ਰੋਫੈਸਰ ਸਾਹਿਬ, ਕਿਤੇ ਨਾ ਕਿਤੇ ਜਿਹੜਾ ਆ ਸੋਸ਼ਲ ਮੀਡੀਆ ਦੇ ਵਿੱਚ ਕਮੈਂਟਾਂ ਦੇ ਵਿੱਚ ਜਿਹੜਾ ਆ ਉਹ ਲਗਾਤਾਰ ਚਰਚਾ ਛਿੜੀ ਹੋਈ ਹੈ। ਕਿਤੇ ਨਾ ਕਿਤੇ ਲੁਧਿਆਣਾ ਜਿਹੜੀਆਂ ਚੋਣਾਂ ਨੇ ਵੈਸਟ ਦੀਆਂ, ਉਹਨਾਂ ਨੂੰ ਲੈ ਕੇ ਹੱਥ ਜੋੜੇ ਜਾ ਰਹੇ ਨੇ। ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੈ ਸ਼੍ਰੀ ਰਾਮ, ਜੈ ਭਾਰਤ ਮਾਤਾ ਕੀ ਵੀ ਜਿਹੜਾ ਆ ਉਹ ਕਿਹਾ ਜਾਏਗਾ। ਤਾਂ ਕੀ ਕਿਵੇਂ ਵੇਖਦੇ ਹੋ ਕਿ ਕੌਮ ਲਗਾਤਾਰ ਸੰਘਰਸ਼ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਹੈ ਉਹ ਚੱਲਦੀ ਆ ਰਹੀ ਹੈ, ਵੱਡੀਆਂ ਸ਼ਹਾਦਤਾਂ ਵੀ ਦਿੱਤੀਆਂ ਨੇ, ਤਾਂ ਮਾਨ ਸਾਹਿਬ ਵੱਲੋਂ ਕਈ ਜਿਹੜੇ ਨੇ ਜਿਹੜੇ ਤਸੀਹੇ ਝੱਲੇ ਗਏ ਨੇ, ਤਾਂ ਕਿਤੇ ਨਾ ਕਿਤੇ ਕੌਮ ਜਨਤਾ ਪੰਜਾਬ ਦੀ ਬੋਲਣ ਵੇਲੇ ਸੋਚਦੀ ਨਹੀਂ ਹੈ, ਜਾਂ ਫਿਰ ਇਹ ਕਹਿ ਸਕਦੇ ਆ ਕਿ ਕਿੱਡੀ ਛੇਤੀ ਜਿਹੜੇ ਉਹ ਟੈਗ ਲੱਗ ਜਾਂਦੇ ਨੇ?
ਨਹੀਂ, ਦੇਖੋ, ਜਿਹੜਾ ਤੁਸੀਂ ਜੈ ਸ਼੍ਰੀ ਰਾਮ ਦੀ ਗੱਲ ਕੀਤੀ ਹੈ, ਸਾਡਾ ਜਿਹੜਾ ਕੈਂਡੀਡੇਟ ਹੈ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ, ਨਵਨੀਤ ਕੁਮਾਰ ਗੋਪੀ। ਜੇ ਉਹ ਆਪਣੇ ਜਾਣ ਤੋਂ ਪਹਿਲਾਂ ਮੰਦਿਰ ਦੇ ਵਿੱਚ ਮੱਥਾ ਟੇਕ ਆਉਂਦਾ ਹੈ ਤਾਂ ਸਾਨੂੰ ਇਹਦੇ ਵਿੱਚ ਕੀ ਆਬਜੈਕਸ਼ਨ ਹੋਣਾ ਚਾਹੀਦਾ? ਅਸੀਂ ਇੰਡੀਆ ਦੇ ਵਿੱਚ ਜਦੋਂ ਹਿਸਟਰੀ ਪੜ੍ਹਦੇ ਹਾਂ ਤਾਂ ਹਿਸਟਰੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੀ ਕੈਬਨਿਟ ਤਾਂ ਦੇਖੋ, ਫਕੀਰ ਅਜ਼ੀਜ਼ੁਦੀਨ ਮਹਾਰਾਜਾ ਰਣਜੀਤ ਸਿੰਘ ਦਾ ਵਿਦੇਸ਼ ਮੰਤਰੀ ਹੈ, ਮੋਹਕਮ ਚੰਦ ਆਪਣਾ ਖਜ਼ਾਨਾ ਮੰਤਰੀ ਹੈ, ਪਰ ਕਮਾਂਡ ਕਿਹਦੇ ਕੋਲ ਹੈ? ਖਾਲਿਸਤਾਨੀ ਮਹਾਰਾਜਾ ਰਣਜੀਤ ਸਿੰਘ ਕੋਲ। ਸੋ ਜੇ ਉਹਨਾਂ ਦੇ ਰਾਜ ਨੂੰ, ਜਿਨ੍ਹਾਂ ਨੂੰ ਦੁਨੀਆ ਦਾ ਸਭ ਤੋਂ ਬਿਹਤਰੀਨ ਰਾਜ ਕਿਹਾ ਜਾਂਦਾ ਹੈ ਦੁਨੀਆ ਦਾ, ਉਹਨਾਂ ਦੇ ਰਾਜ ਵਿੱਚ ਸਾਰੀਆਂ ਕੌਮਾਂ ਬੈਠ ਕੇ ਆਪਣੇ ਆਪਣੇ ਧਰਮ ਦੀ ਪੂਜਾ ਵੀ ਕਰ ਰਹੀਆਂ ਨੇ ਤੇ ਸਿੱਖ ਰਾਜ ਨੂੰ ਪ੍ਰਣਾਈਆਂ ਹੋਈਆਂ ਵੀ ਨੇ। ਈਵਨ ਫਰਾਂਸ ਦਾ ਦੋ ਜਰਨੈਲ ਵੀ ਮਹਾਰਾਜਾ ਰਣਜੀਤ ਸਿੰਘ ਚ ਹੈਗੇ ਨੇ। ਪਰ ਮੈਂ ਇਹ ਵੀ ਨਾਲ ਜੋੜਦਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਤੁਸੀਂ ਖਾਲਸਾ ਰਾਜ ਕਹਿੰਦੇ ਹੋ ਹੈਗਾ, ਤੇ ਉਹਦਾ ਨਾਮ ਵੀ ਦਰਬਾਰੇ ਖਾਲਸਾ ਸੀ। ਕੀ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਕੁਇੰਟਲ ਤੋਂ ਵੱਧ ਸੋਨਾ ਵਿਸ਼ਵਨਾਥ ਟੈਂਪਲ ਦੇ ਵਿੱਚ ਬਨਾਰਸ ਨਹੀਂ ਦਿੱਤਾ, ਫਿਰ ਕੀ ਹੋ ਗਿਆ? ਉਹ ਜਿਹੜੀ ਨੀਤੀ ਸਾਡੀ ਗੁਰੂ ਸਾਹਿਬ ਦੀ ਹੈ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਜੇ ਗੋਪੀ ਜੈ ਸ਼੍ਰੀ ਰਾਮ ਕਹਿ ਵੀ ਦਊਗਾ ਤਾਂ ਫਿਰ ਕੀ ਹੋ ਜਾਊਗਾ? ਅਸੀਂ ਆਪਣੇ ਦੇਸ਼ ਦੀ ਆਜ਼ਾਦੀ ਦੀ ਗੱਲ ਨਹੀਂ ਛੱਡਦੇ। ਅਸੀਂ ਸਿੱਖ ਕੌਮ ਦੀ ਖਾਲਿਸਤਾਨ ਦੀ ਮੰਗ ਨੂੰ ਕਦੇ ਵੀ ਨਹੀਂ ਛੱਡਾਂਗੇ। ਅੱਜ ਤੱਕ ਦਾ ਇਹੀ ਹੈ। ਬਾਕੀ ਅਕਾਲ ਪੁਰਖ ਆ ਸਾਹਿਬਜ਼ਾਦੇ ਨੇ, ਸਾਹਿਬਜ਼ਾਦਿਆਂ ਦੇ ਹੱਥ ਹੈ ਕਿ ਸਾਨੂੰ ਸਾਡੀ ਮੱਤ ਨਾ ਖਰਾਬ ਹੋ ਜਾਵੇ। ਇਹਨਾਂ ਦੇ ਹੱਥ ਹੈ, ਇਹ ਨਹੀਂ ਖਰਾਬ। ਸਾਨੂੰ ਵਿਸ਼ਵਾਸ ਹੈ ਇਹਨਾਂ ਦੇ ਚਰਨਾਂ ਤੇ। ਅਸੀਂ ਇਹਨਾਂ ਦੇ ਚਰਨਾਂ ਦੀ ਧੂੜ ਲਈ ਹੋਈ ਹੈ ਇਖਲਾਕੀ ਤੌਰ ਤੇ, ਤੇ ਸਾਨੂੰ ਆਪਣੇ ਅਕੀਦੇ ਤੋਂ ਇਹ ਫੋਟੋਆਂ ਨਹੀਂ ਹਿਲਾ ਸਕਦੀਆਂ।
ਠੀਕ ਹੈ ਜੀ।
ਤੇ
ਪ੍ਰੋਫੈਸਰ ਸਾਹਿਬ, ਜੇ ਦੇਖੀਏ ਕਿ ਹੁਣ ਰੋਜ਼ ਨਵੀਆਂ ਪਾਰਟੀਆਂ ਬਣਦੀਆਂ ਨੇ, ਰੋਜ਼ ਨਈ ਜਿਹੜੀ ਆ ਧਿਰ ਉੱਠਦੀ ਆ, ਪੰਜਾਬ ਦੀ ਨੌਜਵਾਨੀ ਨੂੰ ਖਾਲਿਸਤਾਨ ਦੇ ਸੰਘਰਸ਼, ਖਾਲਿਸਤਾਨ ਦੇ ਰਾਹ ਤੇ ਕਿਵੇਂ ਤੋਰੋਗੇ?
ਨਹੀਂ, ਨਵੀਆਂ ਪਾਰਟੀਆਂ ਦੇ ਉੱਠਣ ਨਾਲ ਖਾਲਿਸਤਾਨ ਦੇ ਰਾਹ ਦੇ ਤਾਂ ਕੋਈ ਫਰਕ ਨਹੀਂ ਪਏਗਾ। ਅਸੀਂ ਕੌਮੀ ਤੌਰ ਤੇ
ਕਿਤੇ ਨਾ ਕਿਤੇ ਨੌਜਵਾਨੀ ਭਟਕਦੀ ਹੈ, ਕਿਤੇ ਨਾ ਕਿਤੇ VOTING ਟੁੱਟਦੀ ਹੈ, ਕਿਤੇ ਨਾ ਕਿਤੇ ਜਿਹੜਾ ਆ ਅੜਚਨ ਪੈਦਾ ਹੋ ਸਕਦੀ ਹੈ।
ਹਾਂ ਹਾਂ ਇਹ ਹਾਲਾਤ ਹੁੰਦੇ ਨੇ, ਕਿਉਂਕਿ ਅਸੀਂ ਆਪਣੇ ਇਤਿਹਾਸ ਚੋਂ ਇਹ ਅਗਵਾਈ ਵੀ ਲਈ ਹੋਈ ਹੈ ਕਿ ਜਦੋਂ ਬੋਤਾ ਸਿੰਘ ਤੇ ਗਰਜਾ ਸਿੰਘ ਗਿਣਤੀ 'ਚ ਦੋ ਸੀ, ਉਹਨਾਂ ਨੇ ਵੀ ਬਰਦਾਸ਼ਤ ਨਹੀਂ ਕੀਤਾ ਕਿ ਸਾਡੇ ਕੰਨਾਂ 'ਚ ਇਹ ਆਵਾਜ਼ ਕਿਉਂ ਪੈ ਗਈ ਕਿ ਸਿੱਖ ਤਾਂ ਖਤਮ ਹੋ ਗਏ। ਤਾਂ ਉਹਨਾਂ ਨੇ ਕਿਹਾ ਅਸੀਂ ਦੋ ਤਾਂ ਹੈਗੇ ਹਾਂ। ਕਿਸੇ ਨੇ ਨਾਲ ਦੇ ਹੁਕਮਰਾਨ ਨੂੰ ਕਿਹਾ, ਸੂਬੇਦਾਰ ਨੂੰ ਕਿਹਾ, ਜਾਂ ਉੱਥੋਂ ਦਾ ਜਿਹੜਾ ਵੀ ਇੰਚਾਰਜ ਚੌਧਰੀ ਸੀ, ਕਿ ਲੱਗਦਾ ਦੋ ਸਿੱਖ ਨੇ। ਤਾਂ ਉਹਨੇ ਤੁਹਾਡੇ ਕਰੈਕਟਰ ਬਾਰੇ ਕੀ ਕਿਹਾ? ਕਹਿੰਦਾ ਸਿੱਖ ਨਹੀਂ ਹੋਣੇ, ਜੇ ਸਿੱਖ ਹੁੰਦੇ ਸਾਹਮਣੇ ਆਉਂਦੇ। ਉਸੇ ਵਕਤ ਦੋਨੇ ਸਾਹਮਣੇ ਆ ਕੇ ਨਾਲ ਚੁੰਗੀ ਵੀ ਲਾਤੀ, ਆਹ ਖਾਲਿਸਤਾਨ ਹੈ, ਖਾਲਸਾ ਰਾਜ ਹੈ, ਆਹ ਭਾਈ ਤੁਹਾਡਾ ਮੁਲਕ ਹੈ, ਜੇ ਇਧਰੋਂ ਇੱਧਰ ਜਾਣਾ ਗੱਡੇ ਦੇ ਇੰਨੇ ਪੈਸੇ ਦਿਓ, ਢੇਲੇ ਦੇ ਇੰਨੇ ਦਿਓ, ਜੋ ਵੀ ਖੱਚਰ ਦੇ ਇੰਨੇ ਦਿਓ। ਭਾਵ ਕਹਿਣ ਦਾ ਤੁਹਾਡੀ ਹੋਂਦ ਨੂੰ ਜਤਾਇਆ। ਜਿਹੜਾ ਆਪਾਂ ਥੋੜੇ ਹੋਣ ਦੇ ਬਾਵਜੂਦ ਵੀ ਆਪਣੀ ਹੋਂਦ ਜਤਾ ਰਹੇ ਹਾਂ, ਇਹ ਬੀਜ ਨਾਸ ਨਹੀਂ ਹੋ ਰਿਹਾ। ਬੀਜ ਕਦੋਂ ਪੁੰਗਰ ਕੇ ਹੋਰ ਜ਼ਿਆਦਾ ਹੋ ਜਾਊਗਾ ਇਹ ਕੋਈ ਪਤਾ ਨਹੀਂ ਹੁੰਦਾ। ਮੈਂ ਉਹਨਾਂ ਟਾਈਮਾਂ ਦੇ ਕਾਲਜਾਂ ਦਾ ਸਟੂਡੈਂਟ ਹਾਂ ਜਦੋਂ ਕਾਮਰੇਡਾਂ ਦਾ ਬੋਲਬਾਲਾ ਸੀ, ਪਰ ਉਹੀ ਕਾਲਜ, ਉਹੀ ਪੰਜਾਬ, ਉਹੀ ਮੁੰਡੇ ਸੰਤ ਜਰਨੈਲ ਸਿੰਘ ਜੀ ਦੇ ਆਉਣ ਤੋਂ ਬਾਅਦ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਖਾਲਿਸਤਾਨੀ ਕਿਵੇਂ ਬਣ ਗਏ, ਸਿੱਖ ਸੋਚ ਨਾਲ ਕਿਵੇਂ ਜੁੜ ਗਏ, ਕੋਈ ਪਤਾ ਲੱਗਿਆ? ਨਹੀਂ ਪਤਾ ਲੱਗਦਾ ਹੁੰਦਾ।
ਠੀਕ ਹੈ। ਲੁਧਿਆਣੇ ਦੀ ਸਥਿਤੀ ਕੀ ਹੈ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ? ਤੁਸੀਂ ਨਾਮਜ਼ਦਗੀ ਪੱਤਰ ਭਰਵਾਏ ਨੇ, ਤੁਸੀਂ ਪ੍ਰਚਾਰ ਵੀ ਕੀਤਾ ਹੈਗਾ, ਤੁਸੀਂ ਨਾਲ ਰਹੇ ਹੋ।
ਹਜੇ ਤਾਂ ਸਾਡੀ ਸ਼ੁਰੂਆਤ ਹੋਈ ਹੈ। ਅਸੀਂ ਕੱਲ ਦੋ ਤਰੀਕ ਨੂੰ ਕਾਗਜ਼ ਭਰ ਕੇ ਆਏ ਹਾਂ, ਤੇ ਕਾਗਜ਼ ਭਰਨ ਦਾ ਜਿਹੜਾ ਸਾਡਾ ਹੌਸਲਾ ਸੀ ਸਾਡੇ ਵਰਕਰਾਂ ਦਾ, ਸ਼ਹਿਰ ਵਾਸੀਆਂ ਦਾ, ਹਿੰਦੂ, ਸਿੱਖ, ਮੁਸਲਮਾਨ ਵੀ ਸਾਡੇ ਭਰਾ ਆਏ, ਉਹਨਾਂ ਨੇ ਬੜੇ ਮਤਲਬ ਕਿ ਉਤਸ਼ਾਹ ਨਾਲ ਕੀਤਾ। ਅਗਲੀ ਗੱਲ ਤਾਂ ਫਿਰ ਥੋੜ੍ਹਾ ਜਿਹਾ ਅੱਗੇ ਜਾ ਕੇ ਦੱਸਾਂਗੇ, ਹੁਣ ਤਾਂ ਇੰਨਾ ਹੀ ਕਹਾਂਗੇ ਕਿ ਸਾਡੀ ਸ਼ੁਰੂਆਤ ਬਹੁਤ ਵਧੀਆ ਹੋਈ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਜਿਹੜੇ ਹੱਥ ਜੋੜੇ ਦੀ ਫੋਟੋ ਲਗਾਤਾਰ ਵਾਇਰਲ ਕੀਤੀ ਜਾ ਰਹੀ ਸੀ, ਉਸ ਦੇ ਪਿੱਛੇ ਅਸਲ ਸੱਚਾਈ ਹੈ। ਹਾਲਾਂਕਿ ਲੋਕ ਆਪਣੇ ਕਈ ਤਰ੍ਹਾਂ ਦੇ ਵਿਅੰਗ ਕੱਸਦੇ ਨੇ, ਕਈ ਤਰ੍ਹਾਂ ਦੇ ਜਿਹੜੇ ਨੇ ਚਟਕਾਰੀਆਂ ਲਾ ਕੇ ਜਿਹੜੇ ਨੇ ਕਮੈਂਟਾਂ ਦੇ ਵਿੱਚ ਕਿਹਾ ਜਾ ਰਿਹਾ, ਤਾਂ ਪ੍ਰੋਫੈਸਰ ਸਾਹਿਬ ਨੇ ਸਾਫ਼ ਸੁਥਰਾ ਜਿਹਾ ਜਿਹੜਾ ਆ ਇਸ ਦਾ ਜਵਾਬ ਦਿੱਤਾ। ਤਾਂ ਨਵੇਂ ਕੰਟੈਂਟ ਦੇ ਨਾਲ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਅੰਮ੍ਰਿਤ ਸੰਧੂ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, Daily Punjab News.